ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਰਿਆਂ ਦਾ ਬਹੁਤ ਸਵਾਗਤ ਹੈ ਜੀ ਆਪਣੇ hukamnama Insights ਵਿਚਾਰ ਚਰਚਾ ਵਿੱਚ। ਅੱਜ ਅਸੀਂ ਇੱਕ ਬਹੁਤ ਹੀ ਜ਼ਰੂਰੀ, ਮਤਲਬ ਅੱਜ ਦੇ ਸਮੇਂ ਨਾਲ ਜੁੜੇ ਵਿਸ਼ੇ ਤੇ ਗੱਲ ਕਰਨੀ ਹੈ। ਵਿਸ਼ਾ ਹੈ ਆਧੁਨਿਕ ਜੀਵਨ ਵਿੱਚ ਨਿਤਨੇਮ ਦੀ ਕੀ ਲੋੜ ਹੈ, ਇਹਦੀ ਕੀ ਅਹਿਮੀਅਤ ਹੈ। ਆਪਾਂ ਸਾਰੇ ਦੇਖਦੇ ਹਾਂ ਨਾ, ਜ਼ਿੰਦਗੀ ਕਿੰਨੀ ਤੇਜ਼ ਹੋ ਗਈ ਹੈ। ਭੱਜ ਦੌੜ, ਕੰਮ ਦਾ ਬੋਝ, ਫੋਨ ਵੱਜੀ ਜਾਂਦਾ, ਸੋਸ਼ਲ ਮੀਡੀਆ, ਮਤਲਬ ਚਾਰੇ ਪਾਸੇ ਖਿੱਚੋਤਾਣ ਹੈ। ਐਸੇ ਮਾਹੌਲ 'ਚ ਇੱਕ ਸਿੱਖ ਲਈ ਜਾਂ ਕਹਿ ਲਓ ਹਰ ਉਸ ਇਨਸਾਨ ਲਈ ਜੋ ਸ਼ਾਂਤੀ ਲੱਭ ਰਿਹਾ ਹੈ, ਉਹ ਕਿਹੜੀ ਚੀਜ਼ ਹੈ ਜਿਹੜੀ ਸਾਨੂੰ ਜ਼ਮੀਨ ਨਾਲ ਜੋੜ ਕੇ ਰੱਖੇ, ਅੰਦਰ ਟਿਕਾ ਕਿਵੇਂ ਆਵੇ, ਸ਼ਾਂਤੀ ਕਿਵੇਂ ਮਿਲੇ? ਤੇ ਬਹੁਤ ਲੋਕ ਮੰਨਦੇ ਨੇ ਕਿ ਇਹਦਾ ਜਵਾਬ ਸਾਡੀ ਪੁਰਾਣੀ ਪਰ ਹਮੇਸ਼ਾ ਨਵੀਂ ਰਹਿਣ ਵਾਲੀ ਰੀਤ ਨਿਤਨੇਮ ਵਿੱਚ ਹੈਗਾ।
ਬਿਲਕੁਲ ਜੀ, ਬਿਲਕੁਲ ਸਹੀ ਕਿਹਾ ਤੁਸੀਂ। ਇਹ ਸਵਾਲ ਅੱਜ ਬਹੁਤ ਬਹੁਤ ਅਹਿਮ ਹੈ। ਕਈ ਵਾਰ ਨਾ ਲੋਕ ਨਿਤਨੇਮ ਨੂੰ ਬਸ ਇੱਕ ਧਾਰਮਿਕ ਕੰਮ ਜਾਂ ਕੋਈ ਰਸਮ ਜਿਹੀ ਸਮਝ ਲੈਂਦੇ ਨੇ, ਪਰ ਜੇ ਆਪਾਂ ਡੂੰਘਾਈ 'ਚ ਦੇਖੀਏ ਤੇ ਇਹ ਬਹੁਤ ਕੁਝ ਹੈ ਉਸ ਤੋਂ ਵੱਧ। ਇਹ ਇੱਕ ਰੋਜ਼ ਦਾ ਅਧਿਆਤਮਿਕ ਅਨੁਸ਼ਾਸਨ ਹੈ, ਇੱਕ ਤਰ੍ਹਾਂ ਦੀ ਨਾ ਮਨ ਦੀ ਵਰਜਿਸ਼ ਜਿਹੜੀ ਸਾਨੂੰ ਸਪਸ਼ਟਤਾ ਦਿੰਦੀ ਹੈ, ਸਬਰ ਦਿੰਦੀ ਹੈ ਔਰ ਸਭ ਤੋਂ ਵੱਡੀ ਗੱਲ, ਰੱਬ ਨਾਲ ਇੱਕ ਨਿੱਜੀ ਜੁੜਾਅ ਬਣਾਉਂਦੀ ਹੈ।
ਹਾਂਜੀ।
ਇਹ ਸਾਡੇ ਅੰਦਰ ਨਾ ਇੱਕ ਐਸਾ ਸੈਂਟਰ ਬਣਾ ਦਿੰਦੀ ਹੈ ਜੋ ਬਾਹਰ ਦੀ ਉਥਲ-ਪੁਥਲ 'ਚ ਵੀ ਸ਼ਾਂਤ ਰਹੇ। ਤੇ ਆਓ ਅੱਜ ਕੋਸ਼ਿਸ਼ ਕਰੀਏ ਇਸੇ ਗੱਲ ਨੂੰ ਥੋੜਾ ਹੋਰ ਖੋਲ੍ਹਣ ਦੀ ਕਿ ਅੱਜ ਦੇ ਜ਼ਮਾਨੇ 'ਚ ਨਿਤਨੇਮ ਸਿਰਫ ਜ਼ਰੂਰੀ ਨਹੀਂ, ਸਗੋਂ ਇੱਕ ਖਜ਼ਾਨਾ ਕਿਵੇਂ ਹੈ।
ਠੀਕ ਹੈ ਜੀ, ਤਾਂ ਸ਼ੁਰੂਆਤ ਬਿਲਕੁਲ ਬੇਸਿਕ ਤੋਂ ਕਰਦੇ ਹਾਂ।
ਹਾਂਜੀ।
ਕਈ ਸੁਣਨ ਵਾਲੇ ਜਾਣਦੇ ਹੋਣਗੇ, ਪਰ ਫਿਰ ਵੀ ਕੀ ਥੋੜਾ ਜਿਹਾ ਦੱਸ ਸਕਦੇ ਹੋ ਕਿ ਨਿਤਨੇਮ ਦਾ ਅਸਲ ਮਤਲਬ ਕੀ ਹੈ? ਇਹ ਸ਼ਬਦ ਕਿਵੇਂ ਬਣਿਆ?
ਹਾਂਜੀ ਜ਼ਰੂਰ। ਦੇਖੋ, ਨਿਤਨੇਮ ਦੋ ਲਫ਼ਜ਼ਾਂ ਤੋਂ ਬਣਿਆ ਹੈ, ਨਿਤ ਤੇ ਨੇਮ। ਨਿਤ ਦਾ ਮਤਲਬ ਤਾਂ ਸਿੱਧਾ ਜਿਹਾ ਹੈ, ਰੋਜ਼ਾਨਾ, ਹਰ ਦਿਨ। ਨੇਮ ਹੁੰਦਾ ਹੈ ਕੋਈ ਨਿਯਮ, ਕੋਈ ਕਾਇਦਾ ਜਾਂ ਰੋਜ਼ ਦਾ ਅਭਿਆਸ। ਸੋ ਸੌਖੇ ਸ਼ਬਦਾਂ 'ਚ ਕਹੀਏ ਤਾਂ ਨਿਤਨੇਮ ਹੋ ਗਿਆ ਰੋਜ਼ ਦਾ ਨਿਯਮ ਜਾਂ ਰੋਜ਼ਾਨਾ ਕਰਨ ਵਾਲਾ ਅਧਿਆਤਮਿਕ ਅਭਿਆਸ। ਸਿੱਖੀ ਵਿੱਚ ਇਹ ਖਾਸ ਬਾਣੀਆਂ ਦੇ ਪਾਠ ਲਈ ਵਰਤਿਆ ਜਾਂਦਾ ਹੈ, ਜਿਹੜੀਆਂ ਗੁਰੂ ਸਾਹਿਬ ਨੇ ਸਿੱਖਾਂ ਲਈ ਰੋਜ਼ ਪੜ੍ਹਨ ਲਈ ਕਿਹਾ ਹੈ। ਇੱਕ ਤਰ੍ਹਾਂ ਨਾਲ ਰੋਜ਼ ਦਾ ਆਪਣਾ ਅਧਿਆਤਮਿਕ ਚੈੱਕ ਇਨ ਹੈ।
ਅੱਛਾ, ਤੇ ਇਹ ਕਿਹੜੀਆਂ ਬਾਣੀਆਂ ਨੇ ਜਿਹੜੀਆਂ ਨਿਤਨੇਮ 'ਚ ਆਉਂਦੀਆਂ ਨੇ, ਤੇ ਕੀ ਕੋਈ ਖਾਸ ਟਾਈਮ ਵੀ ਹੈ ਇਹਨਾਂ ਲਈ?
ਹਾਂਜੀ, ਸਿੱਖ ਰਹਿਤ ਮਰਿਆਦਾ ਮੁਤਾਬਿਕ ਪੰਜ ਬਾਣੀਆਂ ਤਾਂ ਮੁੱਖ ਨੇ ਨਿਤਨੇਮ ਦੀਆਂ। ਇਹਨਾਂ ਦਾ ਪਾਠ ਦਿਨ ਦੇ ਅਲੱਗ-ਅਲੱਗ ਵੇਲਿਆਂ ਤੇ ਕਰਨ ਲਈ ਕਿਹਾ ਗਿਆ ਹੈ। ਫਿਰ ਸ਼ਾਮ ਤੇ ਰਾਤ ਦੀਆਂ ਬਾਣੀਆਂ ਵੀ ਨੇ। ਸਵੇਰੇ, ਜਿਸ ਨੂੰ ਆਪਾਂ ਕਹਿੰਦੇ ਆ ਅੰਮ੍ਰਿਤ ਵੇਲਾ।
ਹਾਂਜੀ, ਸੂਰਜ ਚੜ੍ਹਨ ਤੋਂ ਪਹਿਲਾਂ ਦਾ ਸਮਾਂ।
ਬਿਲਕੁਲ, ਉਹ ਸ਼ਾਂਤ ਵੇਲਾ। ਉਸ ਵੇਲੇ ਤਿੰਨ ਬਾਣੀਆਂ ਨੇ। ਪਹਿਲੀ ਜਪੁਜੀ ਸਾਹਿਬ, ਗੁਰੂ ਨਾਨਕ ਦੇਵ ਜੀ ਦੀ ਬਾਣੀ, ਸਿੱਖ ਫਿਲਾਸਫੀ ਦਾ ਨਿਚੋੜ ਸਮਝੋ। ਦੂਜੀ ਜਾਪ ਸਾਹਿਬ, ਇਹ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ। ਇਹਦੇ 'ਚ ਵਾਹਿਗੁਰੂ ਦੇ ਬੇਅੰਤ ਗੁਣਾਂ ਦੀ ਉਸਤਤ ਹੈ।
ਤੇ ਤੀਜੀ ਤਵ ਪ੍ਰਸਾਦ ਸਵਈਏ, ਇਹ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਹੈ। ਇਹ ਸੱਚੀ ਭਗਤੀ ਤੇ ਜ਼ੋਰ ਦਿੰਦੀ ਹੈ, ਨਾ ਕਿ ਕਰਮ ਕਾਂਡਾਂ ਤੇ।
ਅੱਛਾ, ਇਹ ਤਾਂ ਹੋ ਗਈਆਂ ਸਵੇਰ ਦੀਆਂ ਤਿੰਨ।
ਹਾਂਜੀ। ਫਿਰ ਸ਼ਾਮ ਨੂੰ ਜਦੋਂ ਸੂਰਜ ਢਲਦਾ, ਉਦੋਂ ਰਹਿਰਾਸ ਸਾਹਿਬ ਦਾ ਪਾਠ। ਇਹਦੇ 'ਚ ਵੱਖ-ਵੱਖ ਗੁਰੂਆਂ ਦੀ ਬਾਣੀ ਸ਼ਾਮਿਲ ਹੈ। ਇਹ ਦਿਨ ਭਰ ਲਈ ਸ਼ੁਕਰਾਨਾ ਕਰਨ ਦਾ ਭਾਵ ਰੱਖਦੀ ਹੈ। ਤੇ ਫਿਰ ਰਾਤ ਨੂੰ ਸੌਣ ਲੱਗਿਆਂ ਮਨ ਨੂੰ ਸ਼ਾਂਤ ਕਰਨ ਲਈ, ਦਿਨ ਭਰ ਦੇ ਕੰਮਾਂ ਤੋਂ ਬਾਅਦ ਰੱਬ ਨੂੰ ਯਾਦ ਕਰਨ ਲਈ ਕੀਰਤਨ ਸੋਹਿਲਾ। ਇਹ ਬਾਣੀ ਸਾਨੂੰ ਜ਼ਿੰਦਗੀ ਦੀ ਅਸਲੀਅਤ ਯਾਦ ਕਰਾਉਂਦੀ ਹੈ ਤੇ ਮਨ ਨੂੰ ਡਰ ਤੋਂ ਮੁਕਤ ਕਰਦੀ ਹੈ।
ਤੇ ਇਹ ਸਾਰੀਆਂ ਪਵਿੱਤਰ ਬਾਣੀਆਂ, ਇਹਨਾਂ ਦਾ ਸਰੋਤ ਕੀ ਹੈ? ਕਿੱਥੋਂ ਲਈਆਂ ਗਈਆਂ ਨੇ?
ਇਹ ਮੁੱਖ ਤੌਰ ਤੇ ਸਾਡੇ ਦੋ ਸਭ ਤੋਂ ਸਤਿਕਾਰਤ ਗ੍ਰੰਥਾਂ ਚੋਂ ਨੇ ਜੀ। ਇੱਕ ਤਾਂ ਸਾਡੇ ਹਾਜ਼ਰਾ ਹਜ਼ੂਰ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਦੂਜਾ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਦਾ ਸੰਗ੍ਰਹਿ, ਜਿਸ ਨੂੰ ਅਸੀਂ ਦਸਮ ਗ੍ਰੰਥ ਕਹਿੰਦੇ ਹਾਂ। ਇਹ ਬਾਣੀਆਂ ਸਾਡੀ ਸਿੱਖ ਸੋਚ, ਸਾਡੇ ਫਲਸਫੇ ਦਾ, ਸਾਡੇ ਅਭਿਆਸ ਦਾ ਕੇਂਦਰ ਨੇ।
ਤੇ ਇਹ ਜੋ ਨਿਤਨੇਮ ਕਰਨ ਦੀ ਰੀਤ ਹੈ, ਇਹ ਸ਼ੁਰੂ ਕਿਵੇਂ ਹੋਈ? ਕੋਈ ਇਤਿਹਾਸ ਹੈ ਇਹਦਾ?
ਦੇਖੋ, ਜਿਵੇਂ ਸਿੱਖੀ ਦੀਆਂ ਬਹੁਤ ਸਾਰੀਆਂ ਨੀਹਾਂ ਗੁਰੂ ਨਾਨਕ ਸਾਹਿਬ ਨੇ ਰੱਖੀਆਂ, ਉਵੇਂ ਹੀ ਨਾਮ ਸਿਮਰਨ ਕੀਰਤਨ ਦੀ ਗੱਲ ਉਹਨਾਂ ਨੇ ਤੋਰੀ। ਜਪਜੀ ਸਾਹਿਬ ਦਾ ਉਪਦੇਸ਼, ਅੰਮ੍ਰਿਤ ਵੇਲੇ ਉੱਠ ਕੇ ਰੱਬ ਨੂੰ ਯਾਦ ਕਰਨਾ, ਇਹ ਸਭ ਨਿਤਨੇਮ ਦੀ ਨੀਂਹ ਸੀ।
ਹਾਂਜੀ।
ਪਰ ਜਿਹੜਾ ਅੱਜ ਦਾ ਨਿਤਨੇਮ ਦਾ ਸਰੂਪ ਹੈ, ਜਿਸੇ ਪੰਜ ਬਾਣੀਆਂ ਨੇ, ਇਸ ਨੂੰ ਇੱਕ ਪੱਕੀ ਸ਼ਕਲ, ਇੱਕ ਰਸਮੀ ਰੂਪ ਦਿੱਤਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ, ਜਦੋਂ 1699 ਵਿੱਚ ਖਾਲਸਾ ਸਾਜਿਆ ਗਿਆ।
ਹਾਂਜੀ, ਵਿਸਾਖੀ ਵਾਲੇ ਦਿਨ।
ਬਿਲਕੁਲ। ਉਦੋਂ ਗੁਰੂ ਸਾਹਿਬ ਨੇ ਇੱਕ ਐਸਾ ਭਾਈਚਾਰਾ ਬਣਾਇਆ ਜੋ ਅੰਦਰੋਂ ਵੀ ਮਜ਼ਬੂਤ ਹੋਵੇ ਤੇ ਬਾਹਰੋਂ ਵੀ, ਜਿਸ ਨੂੰ ਆਪਾਂ ਸੰਤ ਸਿਪਾਹੀ ਕਹਿੰਦੇ ਆ। ਤੇ ਨਿਤਨੇਮ ਨੂੰ ਉਸ ਸੰਤ ਸਿਪਾਹੀ ਦੇ ਰੋਜ਼ ਦੇ ਜੀਵਨ ਦਾ ਇੱਕ ਜ਼ਰੂਰੀ ਹਿੱਸਾ ਬਣਾਇਆ ਗਿਆ, ਤਾਂ ਕਿ ਸਿੱਖ ਅੰਦਰੋਂ ਗੁਰਬਾਣੀ ਤੋਂ ਤਾਕਤ ਲਵੇ ਤੇ ਬਾਹਰੋਂ ਦੁਨੀਆ ਵਿੱਚ ਦ੍ਰਿੜਤਾ ਨਾਲ ਵਿਚਰੇ।
ਵਾਹ, ਇਹ ਬਹੁਤ ਦਿਲਚਸਪ ਹੈ ਕਿ ਇਹਦੀਆਂ ਜੜ੍ਹਾਂ ਕਿੰਨੀਆਂ ਡੂੰਘੀਆਂ ਨੇ ਤੇ ਇਹ ਸੰਤ ਸਿਪਾਹੀ ਦੇ ਆਦਰਸ਼ ਨਾਲ ਕਿਵੇਂ ਜੁੜਿਆ ਹੋਇਆ ਹੈ। ਪਰ ਹੁਣ ਆਉਂਦੇ ਹਾਂ ਅੱਜ ਦੇ ਟਾਈਮ ਤੇ, 21ਵੀਂ ਸਦੀ, ਟੈਕਨੋਲੋਜੀ ਦਾ ਯੁੱਗ, ਜ਼ਿੰਦਗੀ ਬਹੁਤ ਕੰਪਲੈਕਸ ਹੋ ਗਈ ਹੈ, ਧਿਆਨ ਭਟਕਾਉਣ ਵਾਲੀਆਂ ਚੀਜ਼ਾਂ ਦੀ ਭਰਮਾਰ ਹੈ। ਇਸ ਮਾਹੌਲ 'ਚ ਕੀ ਨਿਤਨੇਮ ਵਰਗੀ ਪੁਰਾਣੀ ਰੀਤ ਅੱਜ ਵੀ ਉਨੀ ਹੀ ਰੈਲੇਵੈਂਟ ਹੈ? ਕੀ ਅੱਜ ਦੇ ਨੌਜਵਾਨ ਲਈ ਜਾਂ ਕਿਸੇ ਰੁੱਝੇ ਹੋਏ ਬੰਦੇ ਲਈ ਇਹਦਾ ਕੋਈ ਅਮਲੀ ਮਹੱਤਵ ਹੈ, ਜਾਂ ਕਿਤੇ ਬਸ ਇੱਕ ਪਰੰਪਰਾ ਹੀ ਤਾਂ ਨਹੀਂ ਰਹਿ ਗਈ?
ਇਹ ਸਵਾਲ ਬਹੁਤ ਲੋਕ ਪੁੱਛਦੇ ਨੇ ਤੇ ਬਹੁਤ ਜਾਇਜ਼ ਸਵਾਲ ਹੈ। ਮੇਰਾ ਤਾਂ ਇਹ ਮੰਨਣਾ ਹੈ ਜੀ ਕਿ ਅੱਜ ਦੇ ਜ਼ਮਾਨੇ 'ਚ ਨਿਤਨੇਮ ਦੀ ਲੋੜ ਘਟੀ ਨਹੀਂ, ਸਗੋਂ ਸ਼ਾਇਦ ਪਹਿਲਾਂ ਨਾਲੋਂ ਵਧ ਗਈ ਹੈ।
ਅੱਛਾ, ਕਿਵੇਂ?
ਇਹਦੇ ਨਾ ਕਈ ਕਈ ਠੋਸ ਕਾਰਨ ਨੇ, ਆਪਾਂ ਗੱਲ ਕਰਦੇ ਹਾਂ। ਪਹਿਲਾ, ਇਸ ਨੂੰ ਨਾ ਤੁਸੀਂ ਅਧਿਆਤਮਿਕ ਸਫਾਈ ਸਮਝੋ, ਸਪਿਰਿਚੁਅਲ ਕਲੈਂਸ। ਜਿਵੇਂ ਆਪਾਂ ਰੋਜ਼ ਨਹਾਉਂਦੇ ਹਾਂ ਸਰੀਰ ਦੀ ਮੈਲ ਲਾਹੁਣ ਲਈ, ਤਾਜ਼ਾ ਹੋਣ ਲਈ, ਉਸੇ ਤਰ੍ਹਾਂ ਨਿਤਨੇਮ ਸਾਡੇ ਮਨ ਦੀ, ਸਾਡੀ ਆਤਮਾ ਦੀ ਸਫਾਈ ਕਰਦਾ ਹੈ।
ਹਾਂਜੀ।
ਦਿਨ ਭਰ ਦੀਆਂ ਟੈਨਸ਼ਨਾਂ, ਨੈਗੇਟਿਵ ਵਿਚਾਰ, ਡਰ ਜੋ ਮਨ ਤੇ ਜੰਮ ਜਾਂਦੇ ਨੇ, ਗੁਰਬਾਣੀ ਉਹਨਾਂ ਨੂੰ ਧੋ ਦਿੰਦੀ ਹੈ। ਇਹ ਸੱਚ ਦਾ ਇਸ਼ਨਾਨ ਹੈ, ਗਿਆਨ ਦਾ ਇਸ਼ਨਾਨ ਹੈ, ਜਿਹੜਾ ਸਾਨੂੰ ਰੋਜ਼ ਅੰਦਰੋਂ ਸਾਫ਼ ਕਰਦਾ ਹੈ।
ਸੱਚ ਦਾ ਇਸ਼ਨਾਨ, ਵਾਹ, ਇਹ ਗੱਲ ਬਹੁਤ ਡੂੰਘੀ ਹੈ। ਆਪਾਂ ਬਾਹਰ ਦੀ ਸਫਾਈ ਦਾ ਤਾਂ ਖਿਆਲ ਰੱਖਦੇ ਹਾਂ, ਪਰ ਮਨ ਦੀ ਸਫਾਈ?
ਹਾਂ, ਉਹ ਸ਼ਾਇਦ ਰਹਿ ਜਾਂਦੀ ਹੈ ਕਈ ਵਾਰ।
ਦੂਜਾ ਵੱਡਾ ਕਾਰਨ ਹੈ ਮਾਨਸਿਕ ਅਨੁਸ਼ਾਸਨ ਤੇ ਇਕਾਗਰਤਾ, ਮੈਂਟਲ ਡਿਸਪਲਿਨ ਤੇ ਫੋਕਸ। ਅੱਜ ਦੀ ਦੁਨੀਆ ਹੈਗੀ ਹੈ ਮਲਟੀਟਾਸਕਿੰਗ ਦੀ, ਡਿਸਟਰੈਕਸ਼ਨ ਦੀ।
ਬਿਲਕੁਲ।
ਧਿਆਨ ਟਿਕਦਾ ਹੀ ਨਹੀਂ, ਫੋਨ ਵੱਜ ਪਿਆ, ਈਮੇਲ ਆ ਗਈ, ਸੋਸ਼ਲ ਮੀਡੀਆ। ਐਸੇ ਵਿੱਚ ਰੋਜ਼ ਥੋੜਾ ਸਮਾਂ ਕੱਢ ਕੇ ਸ਼ਾਂਤੀ ਨਾਲ ਬਹਿ ਕੇ ਇੱਕ ਪਾਠ ਤੇ ਧਿਆਨ ਲਾਉਣਾ, ਇਹ ਸਾਡੇ ਮਨ ਨੂੰ ਟਿਕਣਾ ਸਿਖਾਉਂਦਾ ਹੈ। ਇਹ ਕਨਸੈਂਟਰੇਸ਼ਨ ਵਧਾਉਣ ਦੀ ਬਹੁਤ ਵਧੀਆ ਕਸਰਤ ਹੈ। ਇੱਕ ਰੂਟੀਨ ਬਣਦੀ ਹੈ, ਡਿਸਪਲਿਨ ਆਉਂਦਾ ਤੇ ਉਹ ਡਿਸਪਲਿਨ ਫਿਰ ਜ਼ਿੰਦਗੀ ਦੇ ਬਾਕੀ ਕੰਮਾਂ 'ਚ ਵੀ ਕੰਮ ਆਉਂਦਾ।
ਹਾਂ, ਇਹ ਗੱਲ ਤਾਂ ਬਿਲਕੁਲ ਸਹੀ ਹੈ। ਕਈ ਵਾਰ ਲੱਗਦਾ ਹੈ ਦਿਮਾਗ 10 ਪਾਸੇ ਭੱਜਿਆ ਫਿਰਦਾ ਹੈ, ਤਾਂ ਸ਼ਾਇਦ ਨਿਤਨੇਮ ਉਸ ਖਿੰਡੇ ਹੋਏ ਮਨ ਨੂੰ ਇਕੱਠਾ ਕਰਦਾ, ਫੋਕਸ ਕਰਦਾ। ਪਰ ਇੱਕ ਸਵਾਲ ਇੱਥੇ ਹੋਰ ਬਣਦਾ ਹੈ, ਖਾਸ ਕਰ ਨਵੀਂ ਪੀੜ੍ਹੀ ਪੁੱਛਦੀ ਹੈ ਕਿ ਜੇ ਅਸੀਂ ਸਿਰਫ ਪਾਠ ਕਰ ਰਹੇ ਹਾਂ ਪਰ ਅਰਥ ਨਹੀਂ ਸਮਝ ਆ ਰਹੇ, ਤਾਂ ਕੀ ਫਿਰ ਵੀ ਫਾਇਦਾ ਹੈ? ਕਿਤੇ ਇਹ ਸਿਰਫ ਮਕੈਨੀਕਲ ਜਿਹਾ ਕੰਮ ਤਾਂ ਨਹੀਂ ਬਣ ਜਾਂਦਾ?
ਹਾਂ, ਇਹ ਨੁਕਤਾ ਬਹੁਤ ਜ਼ਰੂਰੀ ਹੈ। ਦੇਖੋ, ਸਭ ਤੋਂ ਵਧੀਆ ਤਾਂ ਇਹੀ ਹੈ ਕਿ ਗੁਰਬਾਣੀ ਨੂੰ ਸਮਝ ਕੇ ਪੜ੍ਹੀਏ, ਵਿਚਾਰੀਏ, ਕਿਉਂਕਿ ਅਸਲੀ ਬਦਲਾਵ ਤਾਂ ਉਦੋਂ ਆਉਂਦਾ ਜਦੋਂ ਗੁਰੂ ਦਾ ਗਿਆਨ ਸਾਡੇ ਅੰਦਰ ਵਸਦਾ। ਪਰ ਇਹਦਾ ਮਤਲਬ ਇਹ ਵੀ ਨਹੀਂ ਕਿ ਬਿਨਾਂ ਸਮਝੇ ਪੜ੍ਹਨ ਦਾ ਕੋਈ ਲਾਭ ਹੀ ਨਹੀਂ। ਇੱਕ ਤਾਂ ਰੋਜ਼ ਪੜ੍ਹਨਾ ਵੀ ਡਿਸਪਲਿਨ ਲਿਆਉਂਦਾ, ਜਿਵੇਂ ਆਪਾਂ ਗੱਲ ਕੀਤੀ। ਦੂਜਾ, ਗੁਰਬਾਣੀ ਦੀ ਜਿਹੜੀ ਧੁਨੀ ਹੈ, ਉਹਦੇ ਵਾਈਬ੍ਰੇਸ਼ਨ ਦਾ ਵੀ ਅਸਰ ਹੁੰਦਾ ਹੈ, ਮਨ ਸ਼ਾਂਤ ਹੁੰਦਾ ਹੈ। ਤੀਜਾ, ਜਦੋਂ ਕੋਈ ਲਗਾਤਾਰ ਪੜ੍ਹਦਾ ਹੈ ਤਾਂ ਹੌਲੀ-ਹੌਲੀ ਸ਼ਬਦ ਪਛਾਣ ਚ ਆਉਣ ਲੱਗਦੇ ਨੇ ਤੇ ਫਿਰ ਅਰਥ ਜਾਣਨ ਦੀ ਇੱਛਾ ਵੀ ਜਾਗ ਸਕਦੀ ਹੈ। ਇਹ ਪਹਿਲਾ ਕਦਮ ਹੋ ਸਕਦਾ ਹੈ। ਹਾਂ, ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ ਅਰਥ ਸਮਝਣ ਦੀ, ਪਰ ਸ਼ੁਰੂਆਤ ਤਾਂ ਕਿਤੋਂ ਵੀ ਹੋ ਸਕਦੀ ਹੈ।
ਠੀਕ ਹੈ, ਇਹ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਤੁਸਾਂ। ਹੁਣ ਆਪਾਂ ਤੀਜੇ ਕਾਰਨ ਵੱਲ ਚੱਲਦੇ ਹਾਂ। ਅੱਜ ਦੇ ਸਮੇਂ 'ਚ ਨਿਤਨੇਮ ਕਿਉਂ ਜ਼ਰੂਰੀ ਹੈ?
ਤੀਜਾ ਕਾਰਨ, ਜਿਹੜਾ ਖਾਸ ਕਰਕੇ ਬਾਹਰਲੇ ਮੁਲਕਾਂ 'ਚ ਵਸਦੇ ਸਿੱਖਾਂ ਲਈ ਬਹੁਤ ਅਹਿਮ ਹੈ, ਉਹ ਹੈ ਪਛਾਣ ਦੀ ਮਜ਼ਬੂਤੀ, ਆਇਡੈਂਟੀਟੀ ਰੀਇਨਫੋਰਸਮੈਂਟ। ਜਦੋਂ ਆਪਾਂ ਇੱਕ ਵੱਖਰੇ ਸੱਭਿਆਚਾਰ 'ਚ ਰਹਿੰਦੇ ਹਾਂ ਤਾਂ ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿਣਾ ਕਈ ਵਾਰ ਔਖਾ ਹੋ ਜਾਂਦਾ ਹੈ।
ਹਾਂਜੀ, ਇਹ ਤਾਂ ਹੈ।
ਨੂੰ, ਉਹਨਾਂ ਦੇ ਉਪਦੇਸ਼ਾਂ ਨੂੰ ਯਾਦ ਕਰਨਾ, ਇਹ ਸਭ ਕੁਝ ਸਾਡੀ ਸਿੱਖ ਪਛਾਣ ਨੂੰ, ਸਾਡੀ ਵਿਲੱਖਣ ਆਇਡੈਂਟੀਟੀ ਨੂੰ ਮਜ਼ਬੂਤ ਕਰਦਾ, ਸਾਨੂੰ ਯਾਦ ਕਰਾਉਂਦਾ ਕਿ ਅਸੀਂ ਕੌਣ ਆ, ਸਾਡੀ ਵਿਰਾਸਤ ਕੀ ਹੈ, ਸਾਡੇ ਮੁੱਲ ਕੀ ਨੇ। ਤੇ ਨਵੀਂ ਪੀੜ੍ਹੀ ਨੂੰ ਆਪਣੀ ਬੋਲੀ, ਆਪਣੇ ਵਿਰਸੇ ਨਾਲ ਜੋੜਨ ਦਾ ਵੀ ਇੱਕ ਸਾਧਨ ਹੈ।
ਇਹ ਤਾਂ ਬਹੁਤ ਹੀ ਮਹੱਤਵਪੂਰਨ ਨੁਕਤਾ ਹੈ, ਖਾਸ ਕਰਕੇ ਅੱਜ ਜਦੋਂ ਦੁਨੀਆ ਇੰਨੀ ਰਲਗੱਡ ਹੋ ਗਈ ਹੈ। ਤੇ ਚੌਥਾ ਕਾਰਨ?
ਚੌਥਾ ਕਾਰਨ, ਜਿਹੜਾ ਸ਼ਾਇਦ ਅੱਜ ਦੇ ਸਟ੍ਰੈਸ ਭਰੇ ਮਾਹੌਲ 'ਚ ਸਭ ਤੋਂ ਵੱਧ ਚਾਹੀਦਾ, ਉਹ ਹੈ ਭਾਵਨਾਤਮਕ ਤੇ ਮਾਨਸਿਕ ਤਾਕਤ, ਇਮੋਸ਼ਨਲ ਐਂਡ ਮੈਂਟਲ ਸਟਰੈਂਥ। ਜ਼ਿੰਦਗੀ ਹਮੇਸ਼ਾ ਸੌਖੀ ਨਹੀਂ ਹੁੰਦੀ। ਉਤਰਾਅ ਚੜ੍ਹਾਅ ਆਉਂਦੇ ਨੇ, ਮੁਸ਼ਕਿਲਾਂ ਆਉਂਦੀਆਂ ਨੇ, ਦੁੱਖ ਤਕਲੀਫਾਂ ਆਉਂਦੀਆਂ ਨੇ।
ਸਹੀ ਗੱਲ ਹੈ।
ਗੁਰਬਾਣੀ ਸਾਨੂੰ ਸਿਖਾਉਂਦੀ ਹੈ ਕਿ ਇਹਨਾਂ ਹਾਲਾਤਾਂ ਦਾ ਸਾਹਮਣਾ ਕਿਵੇਂ ਕਰਨਾ ਹੈ। ਇਹ ਸਿਖਾਉਂਦੀ ਹੈ ਕਿ ਸਭ ਕੁਝ ਰੱਬ ਦੇ ਹੁਕਮ 'ਚ ਹੋ ਰਿਹਾ, ਤੇਰਾ ਕੀਆ ਮੀਠਾ ਲੱਗੇ। ਇਹ ਸਾਨੂੰ ਗੁੱਸੇ, ਨਿਰਾਸ਼ਾ ਜਾਂ ਡਰ 'ਚ ਬਹਿ ਜਾਣ ਦੀ ਥਾਂ ਸ਼ਾਂਤੀ ਨਾਲ, ਸਬਰ ਨਾਲ, ਸਿਆਣਪ ਨਾਲ ਰਿਸਪੌਂਡ ਕਰਨਾ ਸਿਖਾਉਂਦੀ ਹੈ, ਨਾ ਕਿ ਸਿਰਫ ਰਿਐਕਟ ਕਰਨਾ। ਸਾਨੂੰ ਚੜ੍ਹਦੀ ਕਲਾ 'ਚ ਰਹਿਣ ਲਈ ਪ੍ਰੇਰਦੀ ਹੈ। ਇਸ ਲਈ ਮੈਂ ਕਹਿੰਦਾ ਕਿ ਨਿਤਨੇਮ ਸਾਡਾ ਅਧਿਆਤਮਿਕ ਸ਼ਸਤਰ ਹੈ, ਸਪਿਰਿਚੁਅਲ ਆਰਮਰ।
ਜਿਹੜਾ ਸਾਨੂੰ ਜ਼ਿੰਦਗੀ ਦੀਆਂ ਲੜਾਈਆਂ ਲੜਨ ਲਈ ਤਾਕਤ ਦਿੰਦਾ।
ਅਧਿਆਤਮਿਕ ਸ਼ਸਤਰ, ਵਾਹ, ਇਹ ਸ਼ਬਦ ਹੀ ਬਹੁਤ ਪਾਵਰਫੁਲ ਹੈ। ਤੇ ਇਹ ਸੁਣ ਕੇ ਮੈਨੂੰ ਗੁਰਬਾਣੀ ਦੀ ਉਹ ਤੁਕ ਯਾਦ ਆ ਗਈ ਜਿੱਥੇ ਗੁਰੂ ਤੇ ਬਾਣੀ ਦੇ ਰਿਸ਼ਤੇ ਬਾਰੇ ਕਿਹਾ ਗਿਆ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਇਹਦਾ ਕੀ ਮਤਲਬ ਹੈ ਇਸ ਕੰਟੈਕਸਟ ਵਿੱਚ?
ਹਾਂਜੀ, ਇਹ ਗੁਰੂ ਰਾਮਦਾਸ ਜੀ ਦੀ ਬਾਣੀ ਹੈ ਤੇ ਇਹ ਨਿਤਨੇਮ ਦੀ ਮਹੱਤਤਾ ਸਮਝਣ ਲਈ ਬਹੁਤ ਜ਼ਰੂਰੀ ਹੈ। ਗੁਰੂ ਸਾਹਿਬ ਕਹਿ ਰਹੇ ਨੇ ਕਿ ਬਾਣੀ ਮਤਲਬ ਗੁਰੂ ਦਾ ਸ਼ਬਦ, ਗੁਰੂ ਦਾ ਗਿਆਨ, ਉਹੀ ਅਸਲ ਗੁਰੂ ਹੈ ਤੇ ਗੁਰੂ ਦਾ ਸਰੂਪ ਹੀ ਬਾਣੀ ਹੈ। ਮਤਲਬ ਸ਼ਬਦ ਗੁਰੂ ਤੇ ਦੇਹਧਾਰੀ ਗੁਰੂ 'ਚ ਕੋਈ ਫਰਕ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਸਾਡੇ ਸ਼ਬਦ ਗੁਰੂ ਨੇ।
ਹਾਂਜੀ।
ਤੇ ਅੱਗੇ ਕਹਿੰਦੇ ਨੇ, ਵਿੱਚ ਬਾਣੀ ਅੰਮ੍ਰਿਤ ਸਾਰੇ, ਇਸ ਬਾਣੀ ਦੇ ਅੰਦਰ ਹੀ ਅੰਮ੍ਰਿਤ ਹੈ, ਉਹ ਨਾਮ ਰਸ ਜੋ ਆਤਮਿਕ ਜੀਵਨ ਦਿੰਦਾ, ਜੋ ਸਾਨੂੰ ਜਨਮ ਮਰਨ ਤੋਂ ਮੁਕਤ ਕਰਦਾ। ਸੋ ਜਦੋਂ ਅਸੀਂ ਨਿਤਨੇਮ ਕਰਦੇ ਹਾਂ, ਅਸੀਂ ਸਿੱਧਾ ਆਪਣੇ ਸ਼ਬਦ ਗੁਰੂ ਨਾਲ ਜੁੜਦੇ ਹਾਂ, ਉਹਦੇ ਗਿਆਨ ਦੇ ਸਮੁੰਦਰ 'ਚ ਗੋਤਾ ਲਾਉਂਦੇ ਹਾਂ ਤੇ ਉਸ ਅੰਮ੍ਰਿਤ ਨੂੰ ਪਾਉਣ ਦੀ ਕੋਸ਼ਿਸ਼ ਕਰਦੇ ਹਾਂ ਜੋ ਸਾਡੀ ਰੂਹ ਦੀ ਪਿਆਸ ਬੁਝਾਉਂਦਾ ਤੇ ਸਾਨੂੰ ਸਹੀ ਜੀਵਨ ਜਾਂਚ ਦੱਸਦਾ। ਇਹ ਸਿਰਫ ਸ਼ਬਦ ਬੋਲਣਾ ਨਹੀਂ, ਇਹ ਗੁਰੂ ਨਾਲ ਗੱਲਬਾਤ ਕਰਨੀ ਹੈ।
ਇਹ ਸਾਰੀਆਂ ਗੱਲਾਂ ਸੁਣ ਕੇ ਤਾਂ ਲੱਗਦਾ ਕਿ ਨਿਤਨੇਮ ਦੀ ਅਹਿਮੀਅਤ ਤੇ ਕੋਈ ਸ਼ੱਕ ਹੀ ਨਹੀਂ ਰਹਿ ਜਾਂਦਾ। ਮਨ ਲਈ, ਆਤਮਾ ਲਈ, ਰੋਜ਼ ਦੀ ਜ਼ਿੰਦਗੀ ਲਈ ਇਹ ਕਿੰਨਾ ਫਾਇਦੇਮੰਦ ਹੋ ਸਕਦਾ ਹੈ, ਬਿਲਕੁਲ ਸਾਫ਼ ਹੈ। ਪਰ ਹੁਣ ਆਉਂਦੇ ਹਾਂ ਉਸ ਸਵਾਲ ਤੇ ਜਿਹੜਾ ਸ਼ਾਇਦ ਬਹੁਤ ਸਾਰੇ ਸੁਣਨ ਵਾਲਿਆਂ ਦੇ ਮਨ 'ਚ ਹੋਊਗਾ, ਕਰੀਏ ਕਿਵੇਂ? ਕਰਨਾ ਚਾਹੀਦਾ ਇਹ ਤਾਂ ਸਮਝ ਆ ਗਿਆ, ਪਰ ਕਰੀਏ ਕਿਵੇਂ? ਰੋਜ਼ ਦੀ ਭੱਜ ਦੌੜ, ਕੰਮ ਕਾਰ, ਪੜ੍ਹਾਈ, ਇੰਨੀਆਂ ਜ਼ਿੰਮੇਵਾਰੀਆਂ, ਇਹਨਾਂ ਸਭ 'ਚੋਂ ਨਿਤਨੇਮ ਲਈ ਰੋਜ਼ ਟਾਈਮ ਕੱਢਣਾ, ਖਾਸ ਕਰਕੇ ਜੇ ਕੋਈ ਹੁਣੇ ਸ਼ੁਰੂ ਕਰ ਰਿਹਾ ਹੈ, ਤਾਂ ਔਖਾ ਲੱਗ ਸਕਦਾ ਹੈ। ਇਸ ਨੂੰ ਪ੍ਰੈਕਟਿਸ 'ਚ ਲਿਆਉਣ ਲਈ ਕੋਈ ਸੌਖੇ ਜਿਹੇ ਸੁਝਾਅ?
ਤੁਸੀਂ ਬਿਲਕੁਲ ਸਹੀ ਜਗ੍ਹਾ ਤੇ ਆਏ ਹੋ। ਸਿਧਾਂਤ ਨੂੰ ਅਮਲ 'ਚ ਲਿਆਉਣਾ ਹੀ ਤਾਂ ਅਸਲ ਗੱਲ ਹੈ ਤੇ ਇਹ ਸਫ਼ਰ ਹਰ ਕਿਸੇ ਲਈ ਵੱਖਰਾ ਹੋ ਸਕਦਾ। ਪਰ ਕੁਝ ਆਮ ਜਿਹੇ ਟਿਪਸ ਨੇ ਜਿਹੜੇ ਕੰਮ ਆ ਸਕਦੇ ਨੇ। ਪਹਿਲਾ ਤੇ ਸਭ ਤੋਂ ਜ਼ਰੂਰੀ, ਥੋੜ੍ਹੇ ਤੋਂ ਸ਼ੁਰੂ ਕਰੋ ਤੇ ਲਗਾਤਾਰ ਰਹੋ। Start small and be consistent. ਜ਼ਰੂਰੀ ਨਹੀਂ ਕਿ ਪਹਿਲੇ ਦਿਨ ਹੀ ਸਾਰੀਆਂ ਬਾਣੀਆਂ ਪੜ੍ਹਨ ਦਾ ਟੀਚਾ ਰੱਖ ਲਈਏ।
ਹਾਂ, ਉਹਦੇ ਨਾਲ ਬੋਝ ਪੈ ਸਕਦਾ ਹੈ।
ਬਿਲਕੁਲ। ਬੰਦਾ ਸੋਚਦਾ ਕਿੰਨਾ ਔਖਾ ਤੇ ਛੱਡ ਦਿੰਦਾ। ਸ਼ਾਇਦ ਸਿਰਫ ਜਪੁਜੀ ਸਾਹਿਬ ਨਾਲ ਸ਼ੁਰੂ ਕਰ ਲਓ ਜਾਂ ਰਾਤ ਨੂੰ ਸਿਰਫ ਸੋਹਿਲਾ ਸਾਹਿਬ ਜਾਂ ਦਿਨ 'ਚ ਸਿਰਫ 10-15 ਮਿੰਟ ਕੱਢ ਲਓ। ਕੁਆਂਟੀਟੀ ਨਾਲੋਂ ਜ਼ਿਆਦਾ ਜ਼ਰੂਰੀ ਹੈ ਰੈਗੂਲੈਰਿਟੀ। ਰੋਜ਼ ਕਰਨਾ, ਭਾਵੇਂ ਥੋੜ੍ਹਾ। ਫਿਰ ਹੌਲੀ-ਹੌਲੀ ਜਦੋਂ ਆਦਤ ਬਣ ਗਈ ਤਾਂ ਟਾਈਮ ਵਧਾ ਲਓ ਜਾਂ ਬਾਣੀਆਂ ਵਧਾ ਲਓ।
ਇਹ ਗੱਲ ਬਹੁਤ ਕੰਮ ਦੀ ਹੈ, ਲਗਾਤਾਰਤਾ। ਥੋੜਾ ਪਰ ਰੋਜ਼। ਇਹ ਸ਼ਾਇਦ ਜ਼ਿਆਦਾ ਅਸਰਦਾਰ ਹੈ ਕਦੇ-ਕਦੇ ਬਹੁਤਾ ਕਰਨ ਨਾਲੋਂ।
ਬਿਲਕੁਲ ਜੀ। ਦੂਜਾ ਸੁਝਾਅ ਹੈ ਟੈਕਨੋਲੋਜੀ ਨੂੰ ਦੋਸਤ ਬਣਾਓ। Use technology as an aid. ਅੱਜ ਕੱਲ੍ਹ ਸਾਡੇ ਕੋਲ ਕਿੰਨੇ ਸਾਧਨ ਨੇ, ਕਿੰਨੀਆਂ ਵਧੀਆ ਐਪਸ ਨੇ, ਵੈਬਸਾਈਟਾਂ ਨੇ, ਜਿੱਥੇ ਨਿਤਨੇਮ ਦੀਆਂ ਬਾਣੀਆਂ ਟੈਕਸਟ ਵਿੱਚ ਵੀ ਨੇ ਤੇ ਆਡੀਓ ਵਿੱਚ ਵੀ।
ਹਾਂਜੀ, ਬਹੁਤ ਹਨ।
ਜਿਨ੍ਹਾਂ ਨੂੰ ਗੁਰਮੁਖੀ ਪੜ੍ਹਨੀ ਔਖੀ ਲੱਗਦੀ ਹੈ, ਉਹ ਸੁਣ ਕੇ ਨਾਲ-ਨਾਲ ਪੜ੍ਹਨ ਦੀ ਕੋਸ਼ਿਸ਼ ਕਰ ਸਕਦੇ ਨੇ। ਆਡੀਓ ਨਾਲ ਸਹੀ ਉਚਾਰਨ, ਸਹੀ ਪ੍ਰੋਨੰਸੀਏਸ਼ਨ ਸਿੱਖਣ 'ਚ ਮਦਦ ਮਿਲਦੀ ਹੈ।
ਤੁਸੀਂ ਸਫ਼ਰ ਕਰਦੇ ਹੋਏ, ਕੰਮ ਕਰਦੇ ਹੋਏ, ਕਸਰਤ ਕਰਦੇ ਹੋਏ ਵੀ ਬਾਣੀ ਸੁਣ ਸਕਦੇ ਹੋ, ਜੇ ਬੈਠ ਕੇ ਪਾਠ ਕਰਨ ਦਾ ਟਾਈਮ ਨਹੀਂ ਮਿਲ ਰਿਹਾ। ਪਰ ਹਾਂ, ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ ਕਿ ਕੁਝ ਟਾਈਮ ਸਿਰਫ ਇਸੇ ਕੰਮ ਲਈ ਸ਼ਾਂਤੀ 'ਚ ਇਕੱਲਿਆਂ ਬਹਿ ਕੇ ਕੱਢਿਆ ਜਾਵੇ।
ਪਰ ਇੱਥੇ ਇੱਕ ਡਰ ਇਹ ਵੀ ਹੁੰਦਾ ਹੈ ਕਿ ਕਿਤੇ ਆਪਾਂ ਟੈਕਨੋਲੋਜੀ ਤੇ ਹੀ ਨਾ ਨਿਰਭਰ ਹੋ ਜਾਈਏ, ਜਿਵੇਂ ਸਿਰਫ ਆਡੀਓ ਸੁਣ ਲਿਆ ਹੈ। ਕੀ ਉਹਦੇ ਨਾਲ ਉਹੀ ਜੁੜਾਵ, ਉਹੀ ਫੋਕਸ ਬਣਦਾ ਹੈ?
ਹਾਂ, ਇਹ ਚਿੰਤਾ ਵੀ ਜਾਇਜ਼ ਹੈ। ਦੇਖੋ, ਟੈਕਨੋਲੋਜੀ ਇੱਕ ਸਾਧਨ ਹੈ, ਇੱਕ ਟੂਲ ਹੈ।
ਹਾਂਜੀ।
ਉਹਨੂੰ ਉਵੇਂ ਹੀ ਵਰਤਣਾ।
ਹਾਂਜੀ।
ਆਡੀਓ ਸੁਣਨਾ ਸ਼ੁਰੂ ਕਰਨ ਲਈ ਜਾਂ ਪ੍ਰੋਨੰਸੀਏਸ਼ਨ ਸਿੱਖਣ ਲਈ ਬਹੁਤ ਵਧੀਆ, ਜਾਂ ਜਦੋਂ ਸੱਚੀ ਟਾਈਮ ਨਾ ਹੋਵੇ। ਪਰ ਅਸਲ ਅਭਿਆਸ ਤਾਂ ਉਦੋਂ ਹੈ ਜਦੋਂ ਆਪਾਂ ਖੁਦ ਪੜ੍ਹਦੇ ਹਾਂ, ਸ਼ਬਦਾਂ ਤੇ ਧਿਆਨ ਦਿੰਦੇ ਹਾਂ, ਮਨ ਨੂੰ ਟਿਕਾਉਂਦੇ ਹਾਂ। ਸੋ ਟੈਕਨੋਲੋਜੀ ਵਰਤੋ, ਪਰ ਬੈਲੈਂਸ ਨਾਲ। ਇਹਨੂੰ ਖੁਦ ਪਾਠ ਕਰਨ ਦਾ ਸਬਸਟੀਟਿਊਟ ਨਹੀਂ ਸਮਝਣਾ, ਸਗੋਂ ਇੱਕ ਹੈਲਪ ਸਮਝਣਾ।
ਠੀਕ ਹੈ ਜੀ। ਅਗਲਾ ਸੁਝਾਅ?
ਤੀਜਾ, ਨਿਤਨੇਮ ਨੂੰ ਆਪਣੇ ਰੋਜ਼ ਦੀ ਰੂਟੀਨ 'ਚ ਫਿੱਟ ਕਰੋ। Integrate it into your daily routine. ਕੋਸ਼ਿਸ਼ ਕਰੋ ਇਹਨੂੰ ਕਿਸੇ ਐਸੇ ਕੰਮ ਨਾਲ ਜੋੜਨ ਦੀ ਜੋ ਤੁਸੀਂ ਰੋਜ਼ ਕਰਦੇ ਹੀ ਹੋ, ਜਿਵੇਂ ਸਵੇਰੇ ਉੱਠਦਿਆਂ ਸਾਰ, ਜਾਂ ਚਾਹ ਪੀਣ ਤੋਂ ਪਹਿਲਾਂ, ਜਾਂ ਰਾਤ ਨੂੰ ਸੌਣ ਤੋਂ ਬਿਲਕੁਲ ਪਹਿਲਾਂ। ਇੱਕ ਖਾਸ ਟਾਈਮ ਤੇ ਇੱਕ ਸ਼ਾਂਤ ਜਿਹੀ ਜਗ੍ਹਾ ਪੱਕੀ ਕਰ ਲਓ। ਘਰ 'ਚ ਕੋਈ ਕੋਨਾ ਜਿੱਥੇ ਸ਼ਾਂਤੀ ਹੋਵੇ, ਡਿਸਟਰੈਕਸ਼ਨ ਨਾ ਹੋਵੇ, ਜਿੱਥੇ ਆਰਾਮ ਨਾਲ ਬੈਠ ਸਕੋ। ਜਦੋਂ ਇਹ ਰੂਟੀਨ ਦਾ ਹਿੱਸਾ ਬਣ ਜਾਊਗਾ, ਫਿਰ ਕਰਨਾ ਸੌਖਾ ਹੋ ਜਾਊਗਾ। ਤੇ ਚੌਥਾ, ਯਾਦ ਰੱਖਣ ਲਈ ਤੇ ਹੌਸਲੇ ਲਈ ਮਦਦ ਲਓ। Use reminders and seek motivation. ਸ਼ੁਰੂ 'ਚ ਕਈ ਵਾਰ ਯਾਦ ਨਹੀਂ ਰਹਿੰਦਾ, ਫੋਨ ਤੇ ਅਲਾਰਮ ਲਾ ਲਓ, ਰਿਮਾਈਂਡਰ ਲਾ ਲਓ।
ਹਾਂ, ਇਹ ਵਧੀਆ ਤਰੀਕਾ ਹੈ।
ਘਰ 'ਚ ਇੱਕ ਛੋਟੀ ਜਿਹੀ ਥਾਂ ਬਣਾ ਲਓ ਜਿੱਥੇ ਗੁਟਕਾ ਸਾਹਿਬ ਸਜਾ ਕੇ ਰੱਖਿਆ ਹੋਵੇ, ਉਹਨੂੰ ਦੇਖ ਕੇ ਯਾਦ ਆ ਜਾਊਗਾ। ਤੇ ਜੇ ਹੋ ਸਕੇ ਤਾਂ ਪਰਿਵਾਰ ਨਾਲ, ਬੱਚਿਆਂ ਨਾਲ ਜਾਂ ਦੋਸਤਾਂ ਨਾਲ ਮਿਲ ਕੇ ਪਾਠ ਕਰੋ। ਸੰਗਤ ਦਾ ਬਹੁਤ ਅਸਰ ਪੈਂਦਾ, ਇੱਕ ਦੂਜੇ ਨੂੰ ਹੌਸਲਾ ਮਿਲਦਾ।
ਇਹ ਸਾਰੇ ਸੁਝਾਅ ਬਹੁਤ ਹੀ ਪ੍ਰੈਕਟੀਕਲ ਨੇ ਤੇ ਲੱਗਦਾ ਹੈ ਕਿ ਇਹਨਾਂ ਨਾਲ ਸ਼ੁਰੂਆਤ ਕਰਨੀ ਸੌਖੀ ਹੋ ਸਕਦੀ ਹੈ, ਖਾਸ ਕਰਕੇ ਥੋੜ੍ਹੇ ਤੋਂ ਸ਼ੁਰੂ ਕਰਨ ਵਾਲੀ ਗੱਲ ਤੇ ਰੂਟੀਨ ਬਣਾਉਣ ਵਾਲੀ। ਤੁਸੀਂ ਪਹਿਲਾਂ ਇੱਕ ਉਦਾਹਰਨ ਦਿੱਤੀ ਸੀ ਅਧਿਆਤਮਿਕ ਸ਼ਸਤਰ ਦੀ। ਮੈਨੂੰ ਇੱਕ ਹੋਰ ਅਜਿਹੀ ਅੱਜ ਦੇ ਜ਼ਮਾਨੇ ਦੀ ਉਦਾਹਰਨ ਯਾਦ ਆ ਰਹੀ ਹੈ। ਆਪਾਂ ਸਾਰੇ ਸਮਾਰਟਫੋਨ, ਕੰਪਿਊਟਰ ਵਰਤਦੇ ਹਾਂ।
ਹਾਂਜੀ, ਬਿਲਕੁਲ।
ਜਿਵੇਂ ਇਹਨਾਂ ਨੂੰ ਠੀਕ ਚੱਲਣ ਲਈ ਨਾ ਸਾਫਟਵੇਅਰ ਅਪਡੇਟ ਚਾਹੀਦਾ ਹੁੰਦਾ ਹੈ। ਜੇ ਨਾ ਕਰੀਏ ਤਾਂ ਹੌਲੀ ਹੋ ਜਾਂਦੇ, ਗਲਤੀਆਂ ਕਰਦੇ।
ਸਹੀ ਗੱਲ ਹੈ।
ਉਸੇ ਤਰ੍ਹਾਂ ਸ਼ਾਇਦ ਨਿਤਨੇਮ ਸਾਡਾ ਅਧਿਆਤਮਿਕ ਆਪਰੇਟਿੰਗ ਸਿਸਟਮ ਹੈ, ਸਪਿਰਿਚੁਅਲ ਆਪਰੇਟਿੰਗ ਸਿਸਟਮ। ਇਹਨੂੰ ਰੋਜ਼ ਗੁਰਬਾਣੀ ਦਾ ਅਪਡੇਟ ਚਾਹੀਦਾ ਹੈ, ਗੁਰੂ ਦੇ ਗਿਆਨ ਦੀ ਡੋਜ਼ ਚਾਹੀਦੀ ਹੈ, ਤਾਂ ਕਿ ਸਾਡੀ ਆਤਮਾ, ਸਾਡਾ ਮਨ ਸਹੀ ਡਾਇਰੈਕਸ਼ਨਸ ਚੱਲੇ, ਜ਼ਿੰਦਗੀ ਦੇ ਚੈਲੰਜਸ ਨੂੰ ਸਹੀ ਤਰ੍ਹਾਂ ਹੈਂਡਲ ਕਰੇ ਤੇ ਨੈਗੇਟਿਵਿਟੀ ਦੇ ਵਾਇਰਸ ਤੋਂ ਬਚਿਆ ਰਹੇ।
ਵਾਹ, ਕੀ ਬਾਤ ਹੈ! ਇਹ ਤੁਲਨਾ ਤਾਂ ਬਹੁਤ ਹੀ ਕਮਾਲ ਦੀ ਹੈ ਤੇ ਅੱਜ ਦੀ ਪੀੜ੍ਹੀ ਨੂੰ ਬਹੁਤ ਸੌਖੀ ਸਮਝ ਆਵੇਗੀ। ਅਧਿਆਤਮਿਕ ਆਪਰੇਟਿੰਗ ਸਿਸਟਮ, ਹਾਂਜੀ, ਇਹ ਬਿਲਕੁਲ ਸਹੀ ਤਰੀਕੇ ਨਾਲ ਨਿਤਨੇਮ ਦਾ ਕੰਮ ਦੱਸ ਰਹੀ ਹੈ। ਸੱਚੀ, ਇਹ ਸਾਡੇ ਅੰਦਰਲੇ ਸਿਸਟਮ ਨੂੰ ਰੋਜ਼ ਰੀਸੈਟ ਕਰਦਾ, ਰੀਫਰੈਸ਼ ਕਰਦਾ ਤੇ ਉਸ ਵਾਹਿਗੁਰੂ ਨਾਲ ਸਾਡਾ ਕਨੈਕਸ਼ਨ ਬਣਾਈ ਰੱਖਦਾ, ਜਿਵੇਂ ਫੋਨ ਨੂੰ ਨੈਟਵਰਕ ਚਾਹੀਦਾ ਹੁੰਦਾ ਹੈ।
ਤਾਂ ਜਿਵੇਂ ਹੁਣ ਆਪਾਂ ਇਸ ਗੱਲਬਾਤ ਦੇ ਅਖੀਰ ਵੱਲ ਵਧ ਰਹੇ ਹਾਂ, ਇਹ ਗੱਲ ਬਿਲਕੁਲ ਸਾਫ਼ ਹੋ ਗਈ ਹੈ ਕਿ ਨਿਤਨੇਮ ਸਿਰਫ ਕੁਝ ਬਾਣੀਆਂ ਬੋਲਣ ਦਾ ਕੰਮ ਨਹੀਂ ਹੈ।
ਇਹ ਬਹੁਤ ਗਹਿਰਾ, ਬਹੁਤ ਅਰਥਾਂ ਵਾਲਾ ਅਭਿਆਸ ਹੈ। ਇਹ ਆਪਣੇ ਅੰਦਰ ਦੇਖਣ ਦਾ, ਆਪਣੇ ਆਪ ਨੂੰ ਪੜ੍ਹਨ ਦਾ, ਸੁਧਾਰਨ ਦਾ ਤਰੀਕਾ ਹੈ ਤੇ ਗੁਰੂ ਦੇ ਦਿੱਤੇ ਗਿਆਨ ਨੂੰ ਸਮਝ ਕੇ ਜ਼ਿੰਦਗੀ 'ਚ ਲਿਆਉਣ ਦਾ ਤਰੀਕਾ ਹੈ। ਇਹ ਉਹ ਤਰੀਕਾ ਹੈ ਜਿਸ ਨਾਲ ਅਸੀਂ ਗੁਰੂ ਦੀ ਸਿੱਖਿਆ ਨੂੰ, ਉਹਨਾਂ ਦੇ ਚਾਨਣ ਨੂੰ ਸਿਰਫ ਪਾਠ ਕਰਨ ਵੇਲੇ ਤੱਕ ਨਹੀਂ ਰੱਖਦੇ, ਸਗੋਂ ਜ਼ਿੰਦਗੀ ਦੇ ਹਰ ਕੰਮ, ਹਰ ਫੈਸਲੇ 'ਚ ਨਾਲ ਲੈ ਕੇ ਚੱਲਦੇ ਹਾਂ।
ਬਿਲਕੁਲ ਸਹੀ ਕਿਹਾ ਤੁਸੀਂ। ਨਿਤਨੇਮ ਅਸਲ 'ਚ ਇੱਕ ਜੀਵਨ ਜਾਂਚ ਹੈ, ਲਾਈਫ ਸਟਾਈਲ ਹੈ। ਇਹ ਸਾਨੂੰ ਯਾਦ ਕਰਾਉਂਦਾ ਕਿ ਸਾਡਾ ਅਸਲ ਮਕਸਦ ਕੀ ਹੈ, ਆਪਾਂ ਇੱਥੇ ਕਿਉਂ ਆਏ ਹਾਂ। ਤੇ ਸਭ ਤੋਂ ਸੋਹਣੀ ਗੱਲ ਪਤਾ ਕੀ ਹੈ? ਇਹ ਸਫ਼ਰ ਕੋਈ ਵੀ, ਕਿਤੇ ਵੀ, ਕਿਸੇ ਵੀ ਵੇਲੇ ਸ਼ੁਰੂ ਕਰ ਸਕਦਾ ਹੈ। ਇਹਦੇ ਲਈ ਕੋਈ ਉਮਰ ਦੀ, ਕੋਈ ਥਾਂ ਦੀ, ਕੋਈ ਪਹਿਲਾਂ ਤੋਂ ਯੋਗਤਾ ਦੀ ਸ਼ਰਤ ਨਹੀਂ। ਭਾਵੇਂ ਕੋਈ ਪੰਜਾਬ 'ਚ ਬੈਠਾ ਹੋਵੇ ਜਾਂ ਨਿਊਯਾਰਕ 'ਚ, ਭਾਵੇਂ ਕੋਈ ਗੁਰਮੁਖੀ ਦਾ ਪੂਰਾ ਜਾਣਕਾਰ ਹੋਵੇ ਜਾਂ ਹੁਣੇ ਊੜਾ ਆ ਸਿੱਖ ਰਿਹਾ ਹੋਵੇ, ਨਿਤਨੇਮ ਦਾ ਦਰਵਾਜ਼ਾ ਸਾਰਿਆਂ ਲਈ ਖੁੱਲ੍ਹਾ। ਗੱਲ ਸਿਰਫ ਪਹਿਲਾ ਕਦਮ ਚੁੱਕਣ ਦੀ ਹੈ, ਸ਼ੁਰੂ ਕਰਨ ਦੀ ਹੈ, ਕਿਉਂਕਿ ਗੁਰੂ ਤਾਂ ਹਮੇਸ਼ਾ ਸਾਡੇ ਨਾਲ ਹੈ, ਸਾਡੀ ਬਾਂਹ ਫੜਨ ਨੂੰ ਤਿਆਰ ਹੈ। ਲੋੜ ਸਿਰਫ ਸਾਡੇ ਵੱਲੋਂ ਹੱਥ ਵਧਾਉਣ ਦੀ ਹੈ, ਇੱਕ ਇਰਾਦਾ ਕਰਨ ਦੀ ਹੈ। ਇਹ ਲਗਾਤਾਰ ਚੱਲਣ ਵਾਲਾ ਸਫ਼ਰ ਹੈ, ਕੋਈ ਮੰਜ਼ਿਲ ਨਹੀਂ ਜਿੱਥੇ ਪਹੁੰਚ ਕੇ ਰੁਕ ਜਾਈਏ।
ਬਹੁਤ ਖੂਬ। ਸੱਚੀ, ਇਸ ਸਾਰੀ ਗੱਲਬਾਤ ਨੇ ਨਿਤਨੇਮ ਦੀ ਅਹਿਮੀਅਤ ਨੂੰ ਇੱਕ ਨਵੇਂ ਤਰੀਕੇ ਨਾਲ ਸਮਝਣ 'ਚ ਬਹੁਤ ਮਦਦ ਕੀਤੀ ਹੈ ਤੇ ਉਮੀਦ ਹੈ ਕਿ ਇਹ ਵਿਚਾਰ ਸਾਡੇ ਸੁਣਨ ਵਾਲਿਆਂ ਲਈ ਵੀ ਫਾਇਦੇਮੰਦ ਹੋਣਗੇ। ਜਾਂਦੇ ਜਾਂਦੇ ਮੈਂ ਸਾਰੇ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡਣਾ ਚਾਹਾਂਗੀ ਕਿ ਸਾਰੀ ਵਿਚਾਰ ਚਰਚਾ ਤੋਂ ਬਾਅਦ ਉਹਨਾਂ ਦੇ ਆਪਣੇ ਨਿੱਜੀ ਜੀਵਨ ਲਈ ਨਿਤਨੇਮ ਬਾਰੇ ਕਿਹੜੀ ਇੱਕ ਗੱਲ, ਕਿਹੜਾ ਇੱਕ ਨੁਕਤਾ ਹੈ ਜਿਹੜਾ ਉਹਨਾਂ ਨੂੰ ਸਭ ਤੋਂ ਵੱਧ ਟੱਚ ਕੀਤਾ ਹੈ ਜਾਂ ਸੋਚਣ ਤੇ ਮਜਬੂਰ ਕੀਤਾ ਹੈ। ਇਹ ਸੀ ਅੱਜ ਦਾ ਸਾਡਾ ਛੋਟਾ ਜਿਹਾ ਵਿਚਾਰ। ਜੇ ਤੁਸੀਂ ਕਿਸੇ ਹੋਰ ਵਿਸ਼ੇ ਤੇ ਵਿਚਾਰ ਚਰਚਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ ਤੇ ਇਸ ਗੱਲਬਾਤ ਬਾਰੇ ਵੀ ਆਪਣੇ ਵਿਚਾਰ ਕਮੈਂਟਸ ਵਿੱਚ ਜ਼ਰੂਰ ਸਾਂਝੇ ਕਰਿਓ। ਸਾਨੂੰ ਇੰਤਜ਼ਾਰ ਰਹੇਗਾ। ਵਾਹਿਗੁਰੂ ਜੀ ਦੀ ਮਿਹਰ ਸਦਾ ਸਭ ਤੇ ਬਣੀ ਰਹੇ। ਜੇ ਤੁਹਾਨੂੰ ਇਹ ਵਿਚਾਰ ਚੰਗਾ ਲੱਗਾ ਤਾਂ ਇਸ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ, ਤਾਂ ਕਿ ਹੋਰ ਸੰਗਤ ਵੀ ਇਸ ਨਾਲ ਜੁੜ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।